ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਲਾਭ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਸ਼ਤਾਬਗੜ੍ਹ ਤੋਂ।
ਕੀ ਮਸਲਾ ਹੈ?
ਸਰ, ਮਸਲਾ ਇਹ ਹੈਗਾ ਵੀ ਐਤਕੀ ਪੰਚਾਇਤੀ ਚੋਣਾਂ 2024 ਚ ਚੱਲ ਰਹੀਆਂ ਨੇ, ਜੋ ਸਾਡੇ ਬਰਖਲਾਫ ਕੈਂਡੀਡੇਟ ਮਨਜੀਤ ਸਿੰਘ ਖੜਾ ਹੈ ਤੇ ਦੋ ਪੰਚ ਨੇ, ਇੱਕ ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ, ਇੱਕ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ। ਤੇ ਮਨਜੀਤ ਸਿੰਘ ਤੇ ਸਤਨਾਮ ਕੌਰ ਇਹ ਜੋਗਿੰਦਰ ਸਿੰਘ ਦੇ ਬੇਟੇ ਨੇ ਜੀ ਤੇ ਨੂੰਹ ਹੈ। ਤੇ 2011 ਦੇ ਵਿੱਚ ਸਰਦਾਰ ਦਰਸ਼ਨ ਸਿੰਘ ਜੀ ਸਰਪੰਚ ਨੇ ਇੱਕ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਸੀ, ਜਿਸ ਦੇ ਵਿੱਚ ਇਹਨਾਂ ਦਾ ਨਜਾਇਜ਼ ਕਬਜ਼ਾ ਸ਼ੋਅ ਹੋਇਆ, ਜਿਸ ਤੇ ਮਾਨਯੋਗ ਕੋਰਟ ਨੇ ਉਹ ਕਬਜ਼ੇ ਨੂੰ ਢਾਉਣ ਦੇ ਆਰਡਰ ਦਿੱਤੇ। ਇਹਨਾਂ ਨੇ ਅੱਜ ਤੱਕ ਉਹ ਆਰਡਰਾਂ ਨੂੰ, ਪੰਚਾਇਤਾਂ ਇਹਨਾਂ ਦੇ ਟਾਈਮ ਦੀਆਂ ਬਣਦੀਆਂ ਆ ਰਹੀਆਂ ਨੇ, ਉਸ ਆਰਡਰ ਨੂੰ ਦਬਾਈ ਰੱਖਿਆ। ਸੋ ਅਸੀਂ ਬਕਾਇਦਾ ਪ੍ਰੋਪਰ ਚੈਨਲ ਰਾਹੀਂ ਉਹ ਕਾਗਜ਼ ਕਢਾ ਕੇ ਆਏ ਹਾਂ, ਜਿਹਦੇ ਵਿੱਚ ਸ਼ਰੇਆਮ ਲਿਖਿਆ ਹੈ ਜੀ ਵੀ ਇਹਨਾਂ ਦੇ ਮਕਾਨ ਜਿਹੜੇ ਨੇ ਉਹ ਢਵਾ ਕੇ ਪੰਚਾਇਤ ਦੇ ਹਵਾਲੇ ਉਹ ਜਗ੍ਹਾ ਕੀਤੀ ਜਾਵੇ। ਤੇ ਇਹ ਅਸੀਂ ਇਤਰਾਜ਼ ਜਿਹੜਾ ਹੈ ਮਾਨਯੋਗ BDO ਸਾਹਿਬ ਕੋਲ, RO ਸਾਹਿਬ ਕੋਲ ਦੇ ਕੇ ਗਏ ਹਾਂ ਜੀ। ਤੇ ਉਹ ਸਾਡਾ ਜਿਹੜਾ ਇਤਰਾਜ਼ ਹੈ ਜੀ, ਉਹ BDO ਸਾਹਿਬ ਨੇ ਜਾਂ RO ਸਾਹਿਬ ਨੇ ਕਿਸੇ ਤਰੀਕੇ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਉਹ ਸਾਡਾ ਕਿਸੇ ਪ੍ਰੋਪਰ ਚੈਨਲ ਦੇ ਅਸੀਂ ਦੇ ਕੇ ਗਏ ਹਾਂ ਜੀ, ਐਪਲੀਕੇਸ਼ਨ ਲਾ ਕੇ ਗਏ ਹਾਂ, ਬਕਾਇਦਾ ਆਰਡਰ ਕੋਰਟ ਦਾ ਦੇ ਕੇ ਗਏ ਹਾਂ ਜੀ। ਉਹ ਚੀਜ਼ ਨੂੰ ਇਹਨਾਂ ਨੇ ਲੁਕੋ ਲਿਆ, ਕਿਸੇ ਪਾਸੇ ਨਹੀਂ ਲਾਇਆ ਗਿਆ। ਤੇ ਸਾਡੀਆਂ ਉਹ ਫਾਈਲਾਂ ਇਹਨਾਂ ਦੀਆਂ ਪੱਕੀਆਂ ਰੱਦ ਹੋਣੀਆਂ ਚਾਹੀਦੀਆਂ ਸੀ, ਜੋ ਇਹਨਾਂ ਨੇ ਨਹੀਂ ਕਰੀਆਂ ਸਰ। ਸ਼ਾਮ ਤੱਕ ਅਸੀਂ ਕੱਲ ਬੈਠੇ ਰਹੇ ਹਾਂ ਜੀ, ਕਿਉਂਕਿ ਸਾਰਾ ਦਿਨ ਸਰਕਾਰ ਨੇ ਦਿੱਤਾ ਸੀ ਜੀ। ਜੇ ਇਤਰਾਜ਼ ਸੁਣੇ ਨਹੀਂ ਸੀ ਜਾਣੇ, ਫਿਰ ਇਤਰਾਜ਼ ਦਾ ਦਿਨ ਦੇਣ ਦਾ ਮਤਲਬ ਹੀ ਨਹੀਂ ਸੀ ਜੀ। ਇਸ ਕਰਕੇ ਇਹਨਾਂ ਨੇ ਸਾਰੀ ਆਪਣੀ ਮਿਲੀ ਭੁਗਤ ਕਰਕੇ ਉਹ ਚੀਜ਼ ਨੂੰ ਲੁਕੋਇਆ ਛੁਪਾਇਆ ਗਿਆ। ਅਗਰ ਮੇਰੇ ਤੇ ਕੋਈ ਨਜਾਇਜ਼ ਕਬਜ਼ਾ ਸਿੱਧ ਹੁੰਦਾ ਹੈ, ਮੈਂ ਆਪਣਾ ਪ੍ਰੋਪਰ ਹਲਫੀਆ ਬਿਆਨ ਦੇਣ ਨੂੰ ਤਿਆਰ ਹਾਂ ਜੀ ਕਿ ਮੇਰਾ ਮਕਾਨ ਜਿੱਥੇ ਵੀ ਸਾਬਤ ਹੁੰਦਾ ਉਹ ਢਾਹ ਦਿੱਤਾ ਜਾਵੇ। ਅਗਰ ਇਹਨਾਂ ਦਾ ਹੈ ਤਾਂ ਇਹ ਵੀ ਹਲਫੀਆ ਬਿਆਨ ਦੇ ਦੇਣ, ਜੇ ਸਾਡਾ ਹੋਏਗਾ ਸਾਡਾ ਢਾਹ ਦੇਣ, ਜੇ ਇਹ ਉਹਨਾਂ ਦਾ ਹੋਏਗਾ ਤਾਂ ਇਹ ਵੀ ਢਵਾ ਦੇਣ।
ਇਹ ਕੋਈ ਪਾਰਟੀਬਾਜ਼ੀ ਕਰਕੇ ਲੱਗਦਾ ਜਾਂ ਕੁਝ ਹੋਰ ਹੈ?
ਇਹ ਤਾਂ ਜੀ ਚਲੋ ਪਾਰਟੀਬਾਜ਼ੀ ਲਾ ਲਓ ਜਾਂ ਅੰਦਰ ਕੀ ਮਿਲੀ ਭੁਗਤ ਹੋਈ ਹੈ ਜੀ, ਇਹਦਾ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ। BDO ਸਾਹਿਬ ਨੇ ਕੋਈ ਸਾਨੂੰ ਬਕਾਇਦਾ ਰਿਸਪੌਂਸ ਨਹੀਂ ਦਿੱਤਾ, ਨਾ RO ਸਾਹਿਬ ਨੇ। ਹੁਣ ਅਸੀਂ ਹਾਈ ਕੋਰਟ ਜਾਵਾਂਗੇ ਜੀ, ਤਕਰੀਬਨ ਘੰਟੇ ਡੇਢ 'ਚ ਅਸੀਂ ਉੱਥੇ ਜਾ ਕੇ ਆਪਣੀ ਫਾਈਲ ਦਾਇਰ ਕਰਾਂਗੇ, ਕੋਈ ਆਪਣੀ ਅਰਜ਼ੀ ਪੇਸ਼ ਕਰਾਂਗੇ ਜੀ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਹੈ ਜੀ, ਪਿੰਡ ਸ਼ਤਾਬਗੜ੍ਹ ਜੀ।
ਪਰ ਸਰ, ਕੀ ਮੈਟਰ ਹੈ ਇੱਥੋਂ ਅੱਜ?
ਇਹ ਮੈਟਰ ਇਦਾਂ ਹੈ ਜੀ, ਅਸੀਂ ਖੜੇ ਹੋਏ ਹਾਂ ਜੀ ਪਿੰਡ ਸ਼ਤਾਬਗੜ੍ਹ ਤੋਂ ਕੈਂਡੀਡੇਟ ਜੀ। ਇਹ ਮੇਰੇ ਭਰਾ ਖੜੇ ਹੋਏ ਆ ਜੀ ਬਲਵੀਰ ਸਿੰਘ, ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਜੀ, ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਜੀ। ਇਹਨਾਂ ਤੇ ਮੈਂ ਇਤਰਾਜ਼ ਲਾਇਆ ਜੀ, ਇਹ ਜੀ ਸ਼ਾਮਲਾਟ ਦੀ ਜ਼ਮੀਨ ਵਿੱਚ ਨਜਾਇਜ਼ ਕਬਜ਼ੇ ਨੇ ਜੀ। ਇਹਨਾਂ ਤੇ ਇਤਰਾਜ਼ ਲਾਇਆ ਸੀ ਔਰ ਮੇਰੇ ਇਤਰਾਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਜੀ, ਸਾਡਾ ਜਿਹੜਾ ਇਤਰਾਜ਼ ਹੈ ਬਿਲਕੁਲ ਸਹੀ ਹੈ ਜੀ।
ਇਹਨਾਂ ਦੇ ਇਤਰਾਜ਼ ਜਿਹੜਾ ਲੱਗਿਆ ਉਹ ਸ਼ੋਅ ਹੋਇਆ ਜੀ?
ਜਿਹੜਾ ਇਹਨਾਂ ਨੇ ਇਤਰਾਜ਼ ਲਾਇਆ ਜੀ, ਉਹ ਸਾਡੇ ਕੋਲ ਸ਼ੋਅ ਹੈ। ਜਿਹੜਾ ਅਸੀਂ ਲਾਇਆ ਜੀ, ਸਾਡਾ ਇਤਰਾਜ਼ ਦਾ ਕੋਈ ਹੱਲ ਹੀ ਨਹੀਂ ਹੋਇਆ ਜੀ। ਇਹਨਾਂ ਦੀ ਮਿਲੀ ਭੁਗਤ ਹੈ ਜੀ, ਜਿਵੇਂ ਵੀ ਹੈ ਜੀ, ਤੇ ਉਹਦਾ ਕੋਈ ਹੱਲ ਕੀਤਾ ਜਾਵੇ ਜੀ।
ਅੰਦਰ ਗੱਲਬਾਤ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕੀ ਮੈਟਰ ਹੈ ਜਿਹੜਾ ਤੁਹਾਡਾ ਇੱਕ ਦੂਜੇ ਤੇ ਐਲੀਗੇਸ਼ਨ ਲੱਗ?
ਹਾਂਜੀ, ਦੇਖੋ ਜੀ, ਮੈਂ ਸਰਪੰਚੀ 'ਚ ਖੜ ਰਿਹਾ ਜੀ ਤੇ ਜਿਹੜਾ ਬੰਦਾ ਮੇਰੇ ਤੇ ਆਬਜੈਕਸ਼ਨ ਲਾ ਰਿਹਾ, ਉਹ ਵੀ ਮੇਰੇ ਆਪੋਜੀਟ ਸਰਪੰਚੀ ਦੇ ਵਿੱਚ ਖੜ ਰਿਹਾ। ਇਸ ਕਰਕੇ ਉਹ ਬੰਦਾ ਮੇਰੇ ਤੇ ਇਹ ਬਲੇਮ ਲਾ ਰਿਹਾ ਵੀ ਮੈਂ ਨਜਾਇਜ਼ ਕਬਜ਼ਾ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਮੈਂ ਆਪਣੀ ਜਗ੍ਹਾ ਲੈ ਕੇ ਆਪਣਾ ਮਕਾਨ ਬਣਾਇਆ ਹੋਇਆ, ਪ੍ਰੋਪਰ ਉਹਦੀ ਰਜਿਸਟਰੀ ਮੇਰੇ ਕੋਲ ਹੈ ਜੀ, ਫਰਦ ਵਿੱਚ ਮੇਰਾ ਨੇਮ ਹੈ ਜੀ, ਔਰ ਉਸ ਮਕਾਨ ਦਾ ਨਕਸ਼ਾ ਵੀ ਮੈਂ ਬਣਾਇਆ ਹੋਇਆ ਜੀ, ਉਹ ਵੀ ਮੇਰੇ ਕੋਲ ਹੈਗਾ ਜੀ। ਤੇ ਇਹ ਬੰਦਾ ਜਾਣ ਕੇ ਮੇਰੇ ਤੇ ਬਲੇਮ ਲਾ ਰਿਹਾ, ਕਿਉਂਕਿ ਪਿੰਡ ਜੋ ਪਿੰਡ ਹੈ, ਪਿੰਡ ਜ਼ਿਆਦਾਤਰ ਤਕਰੀਬਨ 90% ਮੇਰੇ ਹੱਕ 'ਚ ਖੜਾ ਜੀ। ਉਹ ਇਹਦੇ ਮਗਰ ਤਕਰੀਬਨ ਵੱਧ ਤੋਂ ਵੱਧ 15 ਜਾਂ 10-15% ਲੋਕ ਹੋ ਸਕਦੇ ਨੇ। ਇਸ ਕਰਕੇ ਇਹ ਬੰਦਾ ਮੇਰੇ ਤੇ ਬਲੇਮ ਲਾ ਰਿਹਾ ਜੀ, ਬਾਕੀ ਹੋਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਜੇ ਚਾਹੁੰਦਾ ਆ ਵੀ ਇਹ ਕਹਿੰਦਾ ਨਜਾਇਜ਼ ਕਬਜ਼ਾ, ਇਸ ਗੱਲ ਦਾ ਮੈਂ ਐਫੀਡੇਵਿਟ ਦੇ ਰਿਹਾ ਜੀ ਵੀ ਜਿੱਥੇ ਮੈਂ ਨਜਾਇਜ਼ ਕਬਜ਼ਾ ਹੈਗਾ, ਉਹ ਨਜਾਇਜ਼ ਕਬਜ਼ਾ ਤੁਸੀਂ ਮੇਰਾ ਜਾ ਕੇ ਢਾਹ ਸਕਦੇ ਹੋ ਜੀ, ਇਹਦੇ 'ਚ ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ ਜੀ।
ਕਬਜ਼ਾ
ਹਾਂਜੀ।
ਤੇ ਕੋਈ ਪਾਰਟੀਬਾਜ਼ੀ ਦਾ ਵੀ ਇਸ਼ੂ ਹੈ?
ਬਾਕੀ ਇਹ ਹਾਂਜੀ, ਪਾਰਟੀ ਬਾਰੀ ਦੇਖੋ ਜੀ, ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ ਇਹ, ਅਸੀਂ ਘਰੇਲੂ ਜਿਹੇ ਬੰਦੇ ਆ ਜੀ।
ਕੋਈ ਪਾਰਟੀਬਾਜ਼ੀ ਦਾ ਇਸ਼ੂ?
ਤੇ ਇਸ ਕਰਕੇ ਜੋ ਇਹਨੇ ਪਿੰਡ ਦੇ ਵਿੱਚ ਬਹੁਤ ਧੱਕਾਸ਼ਾਹੀ ਕੀਤੀ ਪਹਿਲਾਂ ਤੋਂ ਜੀ, ਲੋਕਾਂ ਦੇ ਪਰਚੇ ਕਰਵਾਏ ਆ ਜੀ। ਤੇ ਇਸ ਕਰਕੇ ਅਸੀਂ ਮੰਨ ਲਓ ਇੱਕ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਵੀ ਸੇਵਾ ਸੁਸਾਇਟੀ ਸਾਡੀ ਬਣੀ ਹੋਈ ਹੈ, ਪਿੱਛੇ ਅਸੀਂ ਅੱਖਾਂ ਦਾ ਕੈਂਪ ਵੀ ਲਗਾਇਆ ਸੀਗਾ, ਅਸੀਂ ਸੇਵਾ ਕਰਦੇ ਹਾਂ ਪਿੰਡ ਦੇ ਵਿੱਚ। ਹੋਰ ਲੋਕਾਂ ਜਿਵੇਂ ਕੋਈ ਗਰੀਬ ਹੁੰਦਾ ਜੀ, ਉਹਦੀ ਅਸੀਂ ਮਦਦ ਕਰਦੇ ਹਾਂ, ਰਾਸ਼ਨ ਪ੍ਰਤੀ ਮਦਦ ਕਰਦੇ ਹਾਂ, ਬੱਚਿਆਂ ਦੀ ਫੀਸ ਪ੍ਰਤੀ ਮਦਦ ਕਰਦੇ ਹਾਂ ਜੀ। ਇਹ ਗੱਲਾਂ ਜਿਹੜੀਆਂ ਚੁੱਭਦੀਆਂ ਜੀ ਇਹਨੂੰ, ਇਸ ਕਰਕੇ ਇਹ ਬੰਦਾ ਜਿਹੜਾ ਸਾਡੇ ਤੇ ਬਲੇਮ ਕਰ ਰਿਹਾ ਜੀ ਇਹ, ਤੇ ਇਹਨੇ ਕਬਜ਼ਾ ਵੀ ਕੀਤਾ ਹੋਇਆ ਜੀ, ਨਜਾਇਜ਼ ਕਬਜ਼ਾ ਇਹਦਾ। ਜੋ ਸਾਡੇ ਕੋਲ ਇਹ ਆਪਾਂ ਡਾਕੂਮੈਂਟ ਪਏ ਆ ਜੀ, ਨਿਸ਼ਾਨਦੇਹੀ ਪਈ ਆ ਜੀ 2006 ਦੀ ਜੀ, ਉਹਦੇ ਵਿੱਚ ਇਹਦਾ ਪ੍ਰੋਪਰ ਨੇਮ ਵੀ ਹੈਗਾ ਜੀ। ਹਾਂਜੀ।
ਉਹ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਮੈਂ ਐਫੀਡੇਵਿਟ ਦੇਣ ਨੂੰ ਤਿਆਰ ਆ, ਮੇਰਾ ਨਜਾਇਜ਼ ਢਾਹ।
ਹਾਂਜੀ ਹਾਂਜੀ।
ਇੱਕ ਉਹ ਆਰਡਰ ਦੀ ਕਾਪੀ ਦਿਖਾ ਰਹੀ ਸੀ, ਕਹਿੰਦੇ 2013 ਦੇ ਵਿੱਚ ਤੁਹਾਡੇ ਫਾਦਰ ਸਾਹਿਬ ਜੋਗਿੰਦਰ ਸਿੰਘ ਦੇ ਜਿਹੜੀ ਉਹ ਅਦਾਲਤ ਨੇ ਜਿਹੜਾ ਹੁਕਮ ਜਾਰੀ ਕੀਤਾ ਸੀਗਾ, ਉਹ ਕਿਹੜੀ ਜ਼ਮੀਨ ਦਾ ਕਿਹੜਾ ਵੇਰਵਾ ਤੁਹਾਡਾ?
ਹਾਂਜੀ। ਹਾਂਜੀ ਹਾਂਜੀ। ਨਹੀਂ, ਉਹਦਾ ਕੋਈ ਹੁਕਮ ਨਹੀਂ ਹੋਇਆ ਜੀ, ਇੱਦਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ।
ਜੇ ਕਬਜ਼ ਨਹੀਂ ਹੈਗਾ ਤੇ ਹੁਕਮ ਕਾਹਦਾ ਹੋਣਾ ਜੀ?
ਹਾਂਜੀ ਹਾਂਜੀ। ਕੋਈ ਕੋਰਟ ਡਿਸੀਜਨ ਨਹੀਂ ਹੈਗਾ ਜੀ ਇੱਦਾਂ ਦਾ ਕੋਈ, ਮੇਰੇ ਤੇ ਕੋਈ ਕੋਰਟ ਦੀ ਰਿਪੋਰਟ ਨਹੀਂ ਹੈਗੀ, ਕੋਈ ਬਲਾਕ ਦੀ ਰਿਪੋਰਟ ਨਹੀਂ ਹੈਗੀ। ਦੇਖੋ ਜੀ, ਜਦੋਂ ਹੁਣ BDO ਸਾਹਿਬ ਨੇ ਸਾਨੂੰ NOC ਦੇਤੀ ਹੈ ਜੀ, ਨੋ ਆਪਣਾ ਨੋਡੀ ਆਪਾਂ ਨੂੰ ਦੇਤਾ ਜੀ, ਉਹਨਾਂ ਨੇ ਫਾਰਮ ਦੇਤਾ ਜੀ, ਉਹ ਦੇਖੋ ਸਾਰਾ ਕੁਝ ਉਹਨਾਂ ਨੇ ਦੇਖਭਾਲ ਕੇ ਦਿੱਤਾ ਜੀ, ਐਵੇਂ ਤਾਂ ਸਾਡੇ ਨਹੀਂ ਦਿੱਤਾ ਜੀ ਉਹ।
ਤੁਸੀਂ ਜਿਹੜੇ ਮਕਾਨ ਤੇ ਰਹੇ, ਤੁਹਾਡੇ ਕੋਲ ਤੁਸੀਂ ਪ੍ਰੋਪਰ ਕਾਗਜ਼ ਕਾਗਜ਼ ਪੱਤਰ ਸਾਰੇ ਹੈਗੇ?
ਮੇਰਾ ਆਪਣਾ ਮੇਰਾ ਮਕਾਨ ਹੈ, ਮੇਰਾ ਸਾਡੇ ਮੇਰੇ ਕੋਲ ਪੇਪਰ ਪਏ ਆ ਜੀ। ਹਾਂਜੀ।
ਦਾ ਮਾਮਲਾ ਹੈ ਜੀ ਜਿਹੜਾ ਦੋਨੇ ਤੁਹਾਡੇ ਸਰਪੰਚ ਕੱਢ ਰਹੇ ਤੇ ਲਾਭ ਸਿੰਘ ਜੀ ਤੁਹਾਡੇ ਕੋਲ ਪਹੁੰਚਿਆ ਨਹੀਂ ਤੇ ਉਹਨਾਂ ਦੇ ਜਿਹੜਾ ਲਾਇਆ ਸੀ ਉਹ ਇਹਨਾਂ ਕੋਲ ਪਹੁੰਚ ਗਿਆ।
ਦੇਖੋ, ਇਹ ਮੇਰੇ ਕੋਲੇ ਇਤਰਾਜ਼ ਲੈ ਕੇ ਆਏ ਸੀ, 1:30 ਵਜੇ ਦੇ ਨੇੜੇ ਤੇੜੇ ਮੇਰੇ ਕੋਲੇ ਆਏ ਸੀਗੇ। ਜਿੱਦਾਂ ਸਾਨੂੰ ਉੱਪਰੋਂ ਇੰਸਟਰਕਸ਼ਨਸ ਹੋਈਆਂ ਸੀ, ਅਸੀਂ ਇਹਨਾਂ ਤੋਂ ਇਤਰਾਜ਼ ਲਿਆ, ਉਹਦੀਆਂ ਫੋਟੋਆਂ ਖਿੱਚੀਆਂ ਤੇ ਉਹ ਕਿਉਂਕਿ ਇਹ ਬਲਾਕ ਜਿਹੜਾ ਡਿਵੈਲਪਮੈਂਟ ਦੇ ਪੰਚਾਇਤ ਆਫੀਸਰ ਹੈ, ਉਹਨਾਂ ਦੇ ਅੰਡਰ ਆਉਂਦਾ ਕੰਮ ਹੈ, ਕਬਜ਼ੇ ਵਗੈਰਾ ਉਹਨਾਂ ਨੇ ਦੇਖਣੇ ਆ। ਅਸੀਂ ਉਹਨਾਂ ਨੂੰ ਭੇਜ ਦਿੱਤਾ ਸਾਰਾ। ਉਹ ਬਾਅਦ ਦੇ ਵਿੱਚ ਮੈਂ ਫਿਜ਼ੀਕਲੀ ਉਹਨਾਂ ਨੂੰ ਸਾਰਾ ਕੁਝ ਫੜਾ ਕੇ ਗਿਆ ਤੇ 5, 6, 7, 8 ਵਜੇ ਤੇ ਅਸੀਂ ਵੇਟ ਕਰਦੇ ਰਹੇ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਫਿਰ ਅਸੀਂ ਇਹ ਅਜ਼ਿਊਮ ਕੀਤਾ ਵੀ ਕੋਈ ਆਬਜੈਕਸ਼ਨ ਨਹੀਂ ਹੈਗਾ, ਠੀਕ ਆ। ਫਿਰ ਵੀ ਮੈਂ ਵੇਟ ਕਰਦਾ ਰਿਹਾ, ਮੇਰੇ ਕੋਲੇ ਕੋਈ ਉਹਦਾ ਆਇਆ ਨਹੀਂ। ਇਹਨਾਂ ਨੇ ਇੱਧਰੋਂ ਭੇਜਿਆ, ਕਹਿੰਦੇ ਜੀ ਉੱਥੇ ਰੱਖ ਕੇ ਆ ਗਏ ਟੇਬਲ ਤੇ, ਮੇਰੇ ਤੋਂ ਕੋਈ ਰਸੀਦ ਨਹੀਂ ਲਈ ਗਈ।
ਕਿਹਨਾਂ ਨੇ ਕਿਹਾ ਤੁਹਾਨੂੰ ਉੱਥੇ ਰੱਖ ਕੇ ਆ ਗਏ?
ਇਹਨਾਂ ਨੇ ਕੋਈ ਬੰਦਾ ਬੀਡੀਪੀਓ ਆਫਿਸ ਤੋਂ ਭੇਜਿਆ ਵੀ ਟੇਬਲ ਤੇ ਰੱਖ ਕੇ ਆ ਗਏ। ਉੱਥੇ 20 ਬੰਦੇ ਤੁਰੇ ਫਿਰਦੇ ਆ ਜੀ। ਪਰਸੋਂ ਘੱਟੋ ਘੱਟ ਉੱਥੇ 1000 ਬੰਦਾ ਖੜਾ ਹੋਣਾ, ਠੀਕ ਹੈ। ਕੱਲ ਵੀ ਕਾਫੀ ਬੰਦੇ ਸੀਗੇ, ਦੇਖਣ ਆਏ ਸੀ ਲਿਸਟਾਂ। ਮੈਨੂੰ ਉਹ ਜਿਹੜਾ ਇਹਨਾਂ ਨੇ ਇੱਥੋਂ ਭੇਜਿਆ, ਉਹ ਮੈਨੂੰ ਮਿਲਿਆ ਨਹੀਂ। ਸੋ ਮੈਨੂੰ ਜਦੋਂ ਕੋਈ ਉਹਦਾ ਜਵਾਬ ਹੀ ਨਹੀਂ ਆਇਆ, ਕਿਉਂਕਿ ਡਿਸੀਜਨ ਬੀਡੀਪੀਓ ਨੇ ਲੈਣਾ ਸੀ।
ਇੱਕ ਮਤਲਬ ਦੇਖੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਕੋਈ ਕੰਮ, ਮਤਲਬ ਸਾਰਾ ਤੁਸੀਂ ਜੋ ਇਤਰਾਜ਼ ਸੀ ਤੁਸੀਂ ਪਹੁੰਚਾਇਆ ਗਿਆ, ਕਿਆ ਤੁਹਾਨੂੰ ਨਹੀਂ ਲੱਗਦਾ ਵੀ ਅੰਦਰੋਂ ਕੋਈ ਗਲਤ ਕੰਮ ਹੋਇਆ ਜੀ, ਵੀ ਜਾਣਬੁੱਝ ਕੇ ਇਹਨੂੰ ਗਾਇਬ ਕੀਤਾ ਗਿਆ, ਕੁਝ ਕੀਤਾ?
ਦੇਖੋ, ਇਹਦੇ ਵਿੱਚ ਮੈਂ ਇਦਾਂ ਕਿੱਦਾਂ ਕਹਿ ਸਕਦਾ? ਮੇਰੇ ਕੋਲ, ਮੈਂ ਜਿਹੜੀ ਸਪਸ਼ਟ ਗੱਲ ਕਰਦਾ, ਮੇਰੇ ਕੋਲ WhatsApp ਤੇ ਰਿਕਾਰਡ ਪਿਆ।
ਤੁਸੀਂ ਭੇਜੇ ਹੋ?
ਭੇਜਿਆ ਹੋਇਆ, ਤੁਸੀਂ ਲੈ ਸਕਦੇ 1:30 ਵਜੇ ਮੇਰੇ ਕੋਲੇ ਆਏ।
ਕਿਆ ਤੁਸੀਂ ਹੁਣ ਕਾਰਵਾਈ ਕਰੋਗੇ ਜੀ?
ਉਹ ਬਲੈਕ ਕਾਗਜ਼ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਸਮਾਂ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਈਨ ਕਰ ਦਿਓ, ਇਹ ਐਂ ਲੱਗਦਾ ਜਿੱਦਾਂ ਫੋਟੋ ਕਾਪੀ ਆ। ਇਹਨਾਂ ਨੇ ਸਾਈਨ ਕੀਤੇ, ਚਲੋ ਭੇਜਿਆ ਸੀ। ਮੈਨੂੰ 5-6 ਵਜੇ ਤੇ ਮੈਂ ਇੱਥੇ ਬੈਠਾ ਰਿਹਾ, ਮੈਂ ਮਾਸਟਰ ਟ੍ਰੇਨਰ ਸਾਹਿਬ ਨੂੰ ਲੈ ਕੇ ਉਹਨਾਂ ਨੂੰ ਵੀ ਬਿਠਾ ਲਿਆ ਇੱਥੇ ਅੱਧਾ ਘੰਟਾ, ਸਾਨੂੰ ਕੁਝ ਨਹੀਂ ਇੱਧਰੋਂ ਮਿਲਿਆ। ਸਾਡੇ ਜਾਣ ਤੋਂ ਬਾਅਦ ਇਹ ਉੱਥੇ ਰੱਖਿਆ, ਉੱਥੋਂ ਕੌਣ ਚੱਕ ਕੇ ਲੈ ਗਿਆ, ਸਾਨੂੰ ਨਹੀਂ ਮਿਲਿਆ ਜੀ। 12 ਵਜੇ ਤੱਕ ਅਸੀਂ ਰਿਪੋਰਟ ਦੇਣੀ ਸੀ, ਲੇਟ ਕਰਨ ਕਰਕੇ ਸਮਾਂ ਸਾਨੂੰ ਸ਼ੋ ਕਾਜ਼ ਨੋਟਿਸ ਵੀ ਮਿਲਿਆ ਵੀ ਤੁਸੀਂ ਲੇਟ ਕਿਉਂ ਕਰ ਰਹੇ ਹੋ। ਅਸੀਂ ਭੇਜ ਦਿੱਤਾ ਵੀ ਆਹ ਸਾਡੇ ਕੋਲ।
ਕਿਆ ਤੁਸੀਂ ਆਪਣੀ ਕੋਈ ਆਬਜੈਕਸ਼ਨ ਲਾਓਗੇ ਜੀ ਹੁਣ, ਜਿਹੜਾ ਤੁਸੀਂ ਮਤਲਬ ਤੁਹਾਡਾ ਜਿਹੜਾ ਇੱਕ ਜਿਹੜਾ ਲੋਕਤੰਤਰਿਕ ਜੋ ਪ੍ਰਕਿਰਿਆ ਚੱਲੀ ਸੀ ਉਹਨੂੰ ਉਲੰਘਣਾ ਕੀਤੀ ਹੈ, ਕਿਆ ਤੁਸੀਂ ਆਪਣੀ ਆਬਜੈਕਸ਼ਨ ਕਰੋਗੇ ਜੋ ਤੁਹਾਡੀ ਪਾਵਰ ਹੈ?
ਨਹੀਂ, ਮੇਰੇ ਕੋਲ ਇਹਦਾ ਨਹੀਂ ਕੋਈ ਪਾਵਰ ਨਹੀਂ, ਮੈਂ ਕਿੱਥੇ ਆਬਜੈਕਸ਼ਨ ਕਰੂੰਗਾ ਜੀ? ਮੇਰੇ ਕੋਲ ਜੇ ਕਾਗਜ਼ ਆ ਜਾਂਦੇ ਪ੍ਰੋਪਰਲੀ।
ਕਿ ਵਿੱਚ ਕੋਈ ਧਾਂਦਲੀ ਹੋਈ, ਕਿਉਂਕਿ ਜਿਹੜਾ ਵਿਰੋਧੀ ਧਿਰ ਦੇ ਵੱਲੋਂ, ਉਹਨਾਂ ਦੇ ਵੱਲੋਂ, ਪਾਰਟੀ ਦੇ ਵੱਲੋਂ ਇਤਰਾਜ਼ ਲਾਇਆ ਗਿਆ ਸੀਗਾ, ਉਹ ਇਹਨਾਂ ਕੋਲ ਪਹੁੰਚਿਆ, ਜਿਹੜੇ ਇਹਨਾਂ ਨੇ ਲਾਇਆ ਸੀ ਉਹਨਾਂ ਕੋਲ ਪਹੁੰਚਿਆ ਨਹੀਂ, ਕਿਉਂਕਿ ਆਫੀਸਰ ਤਾਂ ਸੇਮ ਉਹੀ ਹੈ ਨਾ, ਚੈਨਲ ਉਹੀ ਸੀਗਾ ਪ੍ਰੋਪਰ।
ਨਹੀਂ, ਉਹ ਜਿਹੜਾ ਦੂਜੀ ਪਾਰਟੀ ਦਾ ਮੇਰੇ ਕੋਲ ਉਹ ਦੂਸਰੀ ਕਲਸਟਰ ਹੈ। ਉਹ ਦੂਸਰਾ ਕਲਸਟਰ ਸੀ, ਉਹ ਮੇਰੇ ਕੋਲੇ ਨਹੀਂ ਸੀਗਾ। ਉਹਨਾਂ ਨੂੰ ਫਿਜ਼ੀਕਲੀ ਫੜਾ ਕੇ ਗਏ ਕਿ ਨਹੀਂ ਫੜਾਇਆ, ਮੈਨੂੰ ਫਿਜ਼ੀਕਲੀ ਨਹੀਂ ਫੜਾਇਆ, ਨਾ ਮੇਰੇ ਤੋਂ ਕੋਈ ਰਸੀਦ ਲਈ ਆ ਜੀ। ਜੇ ਮੇਰੇ ਕੋਲ, ਮੈਂ ਕੇਸ ਇਹਨਾਂ ਦਾ ਦੇਖਿਆ ਬਾਅਦ ਦੇ ਵਿੱਚ, ਕੱਲ ਇਹਨਾਂ ਨੇ ਮੈਨੂੰ ਦਿਖਾ ਲਿਆ, ਮੈਨੂੰ ਲੱਗਾ ਠੀਕ ਆ। ਜੇ ਮੈਂ ਪਹਿਲੀ ਕਿਤੇ ਵੀ ਮੈਨੂੰ ਮਾੜੀ ਜਿਹੀ ਵੀ ਇਹਨਾਂ ਤੇ ਨਿਗਾਹ ਪੈ ਜਾਂਦੀ, ਮੈਂ ਜਦ ਹੀ ਉਹ ਕੈਂਡੀਡੇਟ ਰੱਦ ਕਰ ਦੇਣਾ ਸੀ, ਪਰ ਮੇਰੇ ਕੋਲ ਨਹੀਂ ਪਹੁੰਚਿਆ।
ਬਸ ਠੀਕ ਹੈ ਜੀ।
Thank you.
ਪਿੰਡ ਸ਼ਤਾਬਗੜ੍ਹ ਤੋਂ ਐਲੀਗੇਸ਼ਨ ਲਗਾਏ ਗਏ ਸੀ ਆਬਜੈਕਸ਼ਨ ਦੇ, ਕਿਹਦੇ ਕਿਹਦੇ ਵੱਲੋਂ ਲਗਾਏ ਗਏ ਸੀ, ਕਿੰਨੇ ਆਬਜੈਕਸ਼ਨ?
ਸਰ, ਚਾਰ ਆਬਜੈਕਸ਼ਨ ਸੀ ਜੀ। ਇੱਕ ਤਾਂ ਮਨਜੀਤ ਸਿੰਘ ਤੇ ਗੁਰਦੀਪ ਸਿੰਘ ਸੀ ਜੀ, ਇੱਕ ਸਤਨਾਮ ਕੌਰ ਵਾਈਫ ਆਫ ਮਨਜੀਤ ਸਿੰਘ, ਇੱਕ ਲਾਭ ਸਿੰਘ, ਇਹਨਾਂ ਤੇ ਲੱਗੇ ਸੀ ਸਰ ਆਬਜੈਕਸ਼ਨ ਜੀ। ਹਾਂਜੀ।
ਸੱਚਾਈ ਸੀ?
ਸਰ, ਇੱਕ ਜਿਹੜਾ ਲਾਭ ਸਿੰਘ ਤੇ ਲੱਗਾ ਸੀ ਜੀ ਓਬਜੈਕਸ਼ਨ, ਉਹ ਗਲਤ ਓਬਜੈਕਸ਼ਨ ਲਾਇਆ ਸੀ ਜੀ ਉਹਨਾਂ ਨੇ। ਉਹ ਅਸੀਂ ਮਤਲਬ ਭੇਜਿਆ ਸੀ ਵੀ ਇਹ ਕਾਗਜ਼ ਰਿਜੈਕਟ ਕਰਨੇ ਨਹੀਂ ਬਣਦੇ। ਤੇ ਮਨਜੀਤ ਸਿੰਘ, ਗੁਰਦੀਪ ਸਿੰਘ, ਸਤਨਾਮ ਕੌਰ ਵਾਲੇ ਜਿਹੜੇ ਓਬਜੈਕਸ਼ਨ ਸੀ ਸਰ, ਉਹ ਸਹੀ ਸੀਗੇ। ਉਹ ਅਸੀਂ ਰਿਪੋਰਟ ਇਹ ਕੀਤੀ ਸੀ ਕਿ ਰਿਜੈਕਟ ਕਰਨੇ ਕਾਗਜ਼ ਬਣਦੇ ਨੇ। ਹਾਂਜੀ।
ਆਰਓ ਨੇ ਆਬਜੈਕਟ ਨਹੀਂ ਕੀਤੇ?
ਜੀ।
ਤੇ ਜਿਹੜਾ ਇਤਰਾਜ਼ ਦਿਖਾਇਆ ਸੀ, ਉਹਨੂੰ ਕੀ ਉਹ ਕਰ ਰਹੇ ਸੀ, ਆਰਓ ਨੇ ਕੋਈ ਮਿਲੀ ਭਗਤ ਕਰਕੇ ਵੀ ਜਾਣ ਕੇ ਉਹਨਾਂ ਨੇ ਇਤਰਾਜ਼ ਤੇ ਕਾਰਵਾਈ ਨਹੀਂ ਕੀਤੀ, ਤੇ ਮੈਂ ਕਿਹਾ ਹੁਣ ਅੱਗੇ ਵੀ ਉਹਨਾਂ ਨੇ ਕਾਰਵਾਈ ਕਰਨਗੇ?
ਸਰ, ਉਹਨਾਂ ਨੇ ਕੀ ਕੀਤਾ ਇਹ ਆਰਓ ਖੁਦ ਆਪ ਹੀ ਦੱਸ ਸਕਦੇ ਨੇ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ। ਜਿਹੜੀ ਉਹਨਾਂ ਤੇ ਕਾਰਵਾਈ ਹੋਣੀ ਸਰ, ਉਹ ਕੰਟਰੋਲਿੰਗ ਅਫਸਰ ਉਹ ਹੀ ਦੇਖਣਗੇ ਜੀ।
ਮਤਲਬ ਤੁਹਾਡੇ ਅਕੋਰਡਿੰਗ ਜਿਹੜੇ ਮਨਜੀਤ ਸਿੰਘ ਤੇ ਬਾਕੀ ਕੋਲ ਇਤਰਾਜ਼ ਫਾਈਲ ਉਹ ਸਹੀ ਉਹ ਨਹੀਂ ਲੜ ਸਕਦੇ?
ਸਹੀ ਸਹੀ ਸੀ, ਹਾਂਜੀ, ਸਹੀ। ਹਾਂਜੀ, ਨਹੀਂ ਸਰ ਲੜ ਸਕਦਾ ਸਰ, ਇਲੈਕਸ਼ਨ ਨਹੀਂ ਸਰ ਲੜ ਸਕਦਾ।
ਸ਼ੋਅ ਕਾਜ਼ ਨੋਟਿਸ ਵਗੈਰਾ ਵੀ ਦਿੱਤਾ ਗਿਆ?
ਹਾਂਜੀ ਸਰ, ਸੀਓ ਸਾਹਿਬ ਨੇ ਦਿੱਤਾ ਸੀ ਜੀ।